ਕੁੜੀਆਂ ਦਾ ਤਿਆਰ ਹੱਥੀਆਂ ਨਾ ਬੱਤੇ ਦੁਦ ਰਹੀਏ ਆ ਜੋ ਬੰਦੀ ਲਾ ਲੋ ਤੁਹਾਡਾ ਇਹ ਕਬੱਡੀ ਖੇਡ ਨਹੀਂ ਕਬੱਡੀ ਖੇੜੇ ਹੈ ਤੇ 13 ਨੋ ਜੀ ਉਹ ਬਣਿਆ ਮੇਰੀ ਉਹ ਵੀ 12 ਸਾਲ ਦੀ ਹੈ ਨਾ ਔਰ ਲੜਕੀਆਂ ਜਿਹੜੀਆਂ ਸੌਂ ਦੇ ਮਹੀਨੇ ਦੇ ਵਿੱਚ ਆ ਕੇ ਤੇ ਪਿੰਗੇ ਟੁੱਟ ਜਾਂਦੇ ਨੇ ਸੋਣੇ ਪਿਆਰ ਆ ਕਰੂ ਗੱਲ ਕਰਕੇ ਨਾ ਤੇ ਕੀ ਕਰੀ ਆ ਗੱਲਬਾਤ ਕਰਦੇ ਆ ਅਸੀਂ ਅੱਜ ਭੈਣ ਦੀ ਸ਼ਮਨਾਗੇ ਇੱਥੇ ਰੱਖੀ ਹੁਣ ਹਾਂਜੀ ਕੀ ਨਾ ਦੀ ਸ਼ਮਨਾਗੇ ਸ਼ਾਦਾ ਪਾਰਕ ਦੇ ਵਿੱਚ ਬਟਾ ਇਹ ਨਾ ਤਾਂ ਪਿੰਡ ਹੈਗਾ ਜੀ ਬਟਾ ਇੱਕ ਇੱਕ ਠੀਕ ਹੈ ਠੀਕ ਹੈ ਤੁਸੀਂ ਕਹੋ ਹਾਂਜੀ ਮੇਰਾ ਨਾਮ ਜਸਵੀਰ ਕੋਰ ਹੈ ਹਾਂਜੀ ਮੈਂ ਨਰਾਂਡਗੜ੍ਹਿਆ ਜੀ ਹਾਂਜੀ ਤੇ ਇਹ ਸਾਨੂੰ ਸ਼ਾਡਾ ਸਾਹਿਬ ਪਿੰਡ ਆ ਗਾੜੀ ਗੁਰਦੁਆਰਾ ਸਾਹਿਬ ਅੱਜ ਜੋ ਤੀਆਂ ਦਾ ਤਿਹਾੜ ਮਨਾਇਆ ਜਾ ਰਿਹਾ ਇਹਦੀ ਤੀਆਂ ਦਾ ਬਹੁਤ ਵਧੀਆ ਤਿਆਰ ਲੱਗਦਾ ਹਰ ਵਾਰੀ ਲੱਗਦਾ ਹੈ ਹਰ ਸੌਣ ਤੇ ਮਹੀਨੇ ਲੱਗਦਾ 6 ਸਾਲ 6-7 ਸਾਲ ਤੋਂ ਵੀ ਜ਼ਿਆਦਾ ਹੋ ਗਏ ਆ ਤੇ ਪਹਿਲੀ ਤੇ ਪਿੰਗਾ ਜਿਹੜੀ ਲੜਕੀ ਝੂਟਦੀ ਸੀ ਜਾਂ ਪੇਕੇ ਤੋਂ ਆ ਕੇ ਸੌਣ ਮਹੀਨੇ ਦੇ ਤੋ ਤਾਂ ਇਹ ਲਾਉਂਦੇ ਪਿੱਪਲ ਜਾਂ ਬੋਨਾ ਨਾ ਪਿੰਗ ਲਾਗੇ ਤੂੰ ਹਾਂਜੀ ਉਹ ਵੀ ਅੱਜ ਕਿਉਂ ਸਮਾਂ ਇਹ ਕਿਉਂ ਅੱਜ ਖਤਮ ਹੁੰਦਾ ਜਾ ਰਿਹਾ ਅੱਜ ਦੇ ਦਿਨ ਪੂੜੇ ਵੀ ਬੰਦੇ ਨੇ ਖੀਰ ਵੀ ਬੰਦੀ ਉਹਦੇ ਕਰਕੇ ਟੀਆਂ ਨੂੰ ਪੈਣਾ ਨੂੰ ਮੰਨਿਆ ਜਾਂਦਾ ਹੈ ਤੇ ਟੀਆਂ ਦਾ ਤਿਹਾੜਿਆ ਹੈ ਕਿੰਨਾ ਪ੍ਰਭਜ ਹੋ ਗਿਆ ਹਾਂਜੀ ਬਹੁਤ ਵੱਡਾ ਲੱਗਾ ਛੜੀ ਸਾਹਿਬ ਅਸੀਂ ਆਏ ਹਾਂ ਸਵਾ ਲੱਗਾ ਠੀਕ ਆ ਬਹੁਤ ਵਧੀਆ ਇਹ ਜਿਹੜਾ ਟੀਆਂ ਦਾ ਤਿਹਾੜੇ ਬਾਰੇ ਤੁਸੀਂ ਮਹੱਤਕੀ ਦੱਸਦੇ ਬੜੀ ਅੱਜ ਦੇ ਦਿਨ ਕੀ ਕੀ ਕਰਦੇ ਉਹਨਾਂ ਨੂੰ ਮਿਲਦਾ ਜਿਹੜਾ ਟੀਆਂੀਆਂ ਨਹੀਂ ਯਾਰ ਤੇਰੇ ਆ ਕੇ ਯਾਰ ਯੂ ਸਾਰੀਆਂ ਕੱਟੀਆਂ ਹੋ ਕੇ ਸਾਵਣ ਦੇ ਮਹੀਨੇ ਵਿੱਚ ਸਾਵਣ ਯਾਰ ਇਹ ਕਿੱਥੇ ਬੁਟੇ ਗਿਆ ਅੱਜ ਬੁਟੇ ਯਾਨੀ ਬਹੁਤ ਸੌੜਾ ਜਿਹਾ ਲੱਗਦਾ ਪੂਰੇ ਪਟੌਂਦਿਆਂ ਪਰ ਵੀਡ ਪੈ ਸਕਦੀਆਂ ਅੰਗਣੀਆਂ ਦੇ ਵਿੱਚ ਬਹੁਤ ਮਧਿਆ ਜਿਹਾ ਵਰ੍ਹਦਾ ਹਾਂ ਜੀ ਮੇਰਾ ਨਾਮ ਸਕੁੰਦਰਪੁਰ ਹੈ ਮੈਂ ਇਥੋਂ ਦੀ ਰਿਆਸਤ ਹਾਂ ਇਹ ਮੈਂ ਨੁਇਆ ਕਿ ਆ ਬਹੁਤ ਬਦਿਆ ਲੱਗਦਾ ਕਿ ਇਹ ਆਪਸ ਵਿੱਚ ਚੁਕਾਣਾ ਦਾ ਮਿਲਦਾ ਕਿ ਤਿਆਰ ਹੈ ਇਹਦੇ ਨਾਲ ਬੁੜੇ ਪਿਆਰ ਵਾਦਾ ਜਿਵੇਂ ਅਸੀਂ ਆਪਣੇ ਪਛੋਕੜ ਨੂੰ ਪਛੋਣ ਬੋਲ ਚੁੱਕੇ ਆ ਜਦੋਂ ਇਹ ਸਵਾਣ ਦਾ ਮਨਾਦਾ ਤੇ ਤੁਹਾਡਾ ਜਿਹੜਾ ਪਿਆਰ ਦੇਵਾ ਪੰਜ ਜੀ ਕਿ ਪੰਜਾਬੀ ਕਲਚਰ ਜਾਂ ਜੋ ਪੰਜਾਬੀ ਸੱਭੇ ਚੱਲ ਕਿਉਂ ਖਤਮ ਹੁੰਦਾ ਜਾ ਰਿਹਾ ਕਿਉਂ ਖਤਮ ਹੁੰਦਾ ਜਾ ਰਿਹਾ ਕਿਉਂਕਿ ਹੁਣ ਉਹ ਜੋ ਮੋ ਪਿਆਰ ਰਿਹਾ ਨਹੀਂ ਹੈ ਉਹ ਜਿਆਦਾਤਰ ਨਫੜਦਾ ਤੇ ਪਿਆਰ ਘਟਦਾ ਜਾ ਰਿਹਾ ਹੈ ਬੜੇ ਰਿਗੋਰਟ ਚੋਂ ਨਹੀਂ ਨਿਕਲਦਾ ਕਿ ਹਰ ਉਹ ਟਾਈਮ ਨਹੀਂ ਹੈਗਾ ਬੀਤਿਆਂ ਕੋਲ ਯਾ ਮਤਲਬ ਹੈ ਦੱਸਿਆ ਜਾਂਦਾ ਕਿ ਪਹਿਲੇ ਘਰ ਕੱਚੇ ਸੀ ਤੇ ਪਿਆਰ ਬੜੇ ਪੱਕੇ ਸੀ ਤੇ ਹੁਣ ਪੱਕੇ ਪਿਆਰ ਸੀ ਹੁਣ ਉਹ ਜੋ ਪਿਆਰ ਨੇ ਨਹੀਂ ਘਰ ਪੱਕੇ ਹੋ ਗਏ ਤੇ ਬੀਤਿਆਂ ਦੇ ਵਿੱਚ ਜਿਆਦਾਤਰ ਪਿਆਰ ਘੱਟ ਗਿਆ ਪਰ ਅਜੇ ਵੀ ਅਜੇ ਸਮਾਂ ਹੈਗਾ ਕਿ ਕਈ ਅਜੇ ਪਿਆਰ ਨੂੰ ਮੋਰ ਲੱਭਦੀਆਂ ਨੇ ਹੈ ਲੱਗੇਗਾ ਤਾਂ ਮਾਈਕ ਨਾ ਦੇਣੇ ਸਾਈ ਜੀ ਅੱਛਾ ਜੀ ਅੱਜ ਦੀ ਇਹਦਾ ਤਿਹਾਰਾ ਕਿਤਨਾ ਚੰਗਾ ਲੱਗਾ ਤੁਹਾਨੂੰ ਬਹੁਤ ਅੱਛਾ ਜੀ ਮਾਣ ਦੇ ਲੱਗਾ ਜੀ ਤਿਹਾ ਨੂੰ ਆਉਂਦੇ ਹੌਂ ਦੇ ਮਹੀਨੇ ਕਿੰਨਾ ਜੂੜੇ ਆਏ ਕਿਤਾ ਦੀ ਉਮਰ ਕਿੰਨੀ ਹੋ ਗਈ ਜੀ ਹਾਂ ਜੀ ਤੇ ਤੁਹਾਡੇ ਸਮੇਂ ਚ ਤੂੰ ਪਿਪਲਾ ਬੋਲਣਾ ਬੋਲਣਾ ਪਿੰਗਾ ਪੈਂਦੀਆਂ ਹੱਥੇ ਖੋੜ ਕੇ ਆਉਂਦੇ ਬੜੇ ਬੜੇ ਚੁੱਤ-ਚੁੱਤ ਤੀਰੇ ਕਰਦੇ ਮਾਤਾ ਜੀ ਕੁਝ ਇਹਦਾ ਨੌਜਵਾਨ ਲੜਕੇ ਜੀ ਅੱਜ ਧੀਆਂ ਦਾ ਤਿਆਰ ਮਨਾ ਰਹੀਆਂ ਆ ਕੁਝ ਤੁਹਾਨੂੰ ਵੀ ਆਪਣਾ ਬਚਪਨਾ ਯਾਦ ਆਂਦਾ ਹੋਊਗਾ ਹਾਂ ਜੀ ਜ਼ਰੂਰ ਜੀ ਕਿਸ ਤਰ੍ਹਾਂ ਚੱਲਦਾ ਸੀ ਪਹਿਲਾਂ ਤੇ ਹੁਣ ਦਾ ਵਿੱਚ ਕੀ ਫਰਕ ਹੈ ਬਹੁਤ ਮਹੀਨਾ ਚੱਲਿਆ ਉਹਨਾਂ ਦਾ ਕੋਕੋ ਕੁੜੀਆਂ ਮੁੱਕੇ ਦੇਣਾਂ ਦੰਗੀਆਂ ਲੈਣ ਜਾਂਦੇ ਸੀ ਹਾਂ ਵੀਰ ਲੈਣ ਦੇ ਹੁਣ ਕਿਉਂ ਪਿਆਰ ਖਤਮ ਹੁੰਦਾ ਜਾ ਰਿਹਾ ਜੀ ਬੱਸ ਉਹਨਾਂ ਜਿੱਤਾਂ ਦੀ ਆ ਰਹੀ ਸੀ ਉਹਨਾਂ ਦੇ ਪਿਆਰ ਹੁੰਦੇ ਜਾਂਦੇ ਸੀ ਕੋਈ ਅਸੀਂ ਹੁਣ ਲੋਕੀ ਬਾਹਰ ਰਹਿਣਾ ਗੱਲ ਕਰੀਏ ਕੋਈ ਨਾ ਨਹੀਂ ਆਉਣੀ ਕੋਈ ਨਹੀਂ ਆਉਣੀ ਤੁਸੀਂ ਦੇਹ ਰਹੇ ਨਾ ਡੋਲੇ ਤੁਸੀਂ ਨਾ ਆਹ ਸਗਾ ਇੱਕ ਛੋਟਾ ਵੀਰ ਆ ਪੰਜ ਜਾਣੇ ਕਿ ਜੇ ਤੀਆਂ ਦੇ ਤਿਹਾਰ ਆ ਇਥੇ ਬਹੁਤ ਪਿਆਰ ਨਾਲ ਇੱਕ ਲੱਸੀ ਹੈ ਜਿਹੜੀ ਅਮਰਤ ਆ ਜੋ ਲੱਸੀ ਹੈ ਨਾ ਜਿਹੜੀ ਸਤ ਤੋਂ ਬਿਹਤਰ ਸੀ ਗੋੜ ਔਰ ਲੱਸੀ ਪਿੰਡਾਂ ਦਾ ਇੱਕ ਬਹੁਤ ਵੱਡੀ ਹੈ ਗੰਡਾ ਲੱਸੀ ਹੋਈ ਸਾਗ ਵਾਲਾ ਕਲਚਰ ਜਿਹੜਾ ਲੱਗੇ ਆ ਲੱਸੀ ਆ ਪਿਆਰੇ ਆ ਇਹਦੇ ਪਰ ਕੀ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਥੇ ਸੋਣ ਦੇ ਮਹੀਨੇ ਦੇ ਅੰਦਰ ਸ਼ਟਾ ਸਾਹਿਬ ਦੇ ਅੰਦਰ ਗੁਰਦੁਆਰੇ ਲੱਗੇ ਇਹ ਯਾਰ ਮੇਲਾ ਲੱਗਦਾ ਹੈ ਹਰ ਐਤਵਾਰ ਤੇ ਐਤਵਾਰ ਤੇ ਇੱਥੇ ਆਪਣੀਆਂ ਧੀਆ ਪੈਣਾ ਸਾਰੀਆਂ ਇੱਥੇ ਆਂਦੀਆਂ ਨੇ ਤੇ ਉਹਨਾਂ ਨੂੰ ਇੱਥੇ ਨੂੰ ਐਤਵਾਰ ਲੈਣਾ ਲੱਖ ਮਹੀਨਾ ਦਾ ਸੀਗਾ ਦਿਨ ਇੱਥੇ ਫਿਰ ਇੱਥੇ ਮਹਾਰਾਜ ਦੀ ਜਨਨ ਵਾਲਾ ਪੰਗਵ ਨਸੀਬਾ ਪ੍ਰੋਗਰਾਮ ਕੀਤਾ ਜੀ ਹਰ ਸਾਲ ਕਰਦੇ ਕਿ ਇਸ ਵਾਰ ਨਹੀਂ ਜੀ ਹਰ ਸਾਲ ਹੁਣ ਅੱਗੇ ਮਹਾਰਾਜ ਦੀ ਜਨਨ ਹਰ ਸਾਲ ਦੇ ਸਾਰੇ ਮਹਾਰਾਜ ਨੇ ਚਾਹਿਆ ਹਰ ਸਾਲ ਦੇ ਸਾਰੇ ਆਪਣਾ ਸ਼ੁਭਨਾ ਤੇ ਡਰੈਸ ਕਿੱਥੋਂ ਦੇ ਰਹਿਣੇ ਜੀ ਅਜੀ ਦੀ ਸ਼ਰਟ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਗਏ ਸ਼ੁਭਨਾ ਕੀਜੀਏ ਮੇਰਾ ਨਾਮ ਜੇ ਕਰਮਵੀਰ ਸਿੰਘ ਕਿ ਇਸ ਤਰ੍ਹਾਂ ਦੇ ਤਿਆਰ ਜਿਹੜੇ ਆ ਉਹ ਮਨਾਣੇ ਚਾਹੀਦੇ ਆ ਬਿਲਕੁਲ ਜੀ ਮਨਾਣੇ ਚਾਹੀਦੇ ਆ ਕਿ ਪਰਾਨਾ ਪੈਣ ਪਰਾਨਾ